ਇਹ ਤੁਹਾਡਾ ਫਰਦੀ ਬੰਦਾ ਇਹਨਾਂ ਨੇ ਇੱਥੇ ਹੱਤਾ ਬਣਾਇਆ ਹੋਇਆ ਆ ਲੈ ਜੀ ਇੱਕ ਮਿੰਟ ਕਿੱਥੇ ਲੋਕ ਜਾਣਾ ਆਉਣਗੇ ਤੁਹਾਡਾ ਬੜਾ ਸੇਕੂ ਆਏ ਨੇ ਹੱਤਾ ਬਣਾਇਆ ਹੋਇਆ ਫਿਰ ਕਹਿੰਦੇ ਨੇ ਇਹ दारू ਆ ਪੀ ਕੇ ਰਾਤ ਨੂੰ ਜਿਹੜੀ ਵਾਰਦਾਤਾਂ ਹੁੰਦੀਆਂ ਨੇ ਕਿੱਦਾਂ ਹੁੰਦੀਆਂ ਨੇ ਮੰਨਿਆ ਇਹ ਦਿਹਾੜੀ ਕਰਕੇ ਆਉਂਦੇ ਆ ਆ ਤੁਸੀਂ ਦੇਖਣਾ ਕੋਈ ਕੇ ਬੰਦਾ ਇੱਕ ਮਿੰਟ ਤੋਂ ਜਾਣਾ ਕਿਧਰ ਲੈ ਗਿਆ ਜਦੋਂ ਥੋੜੇ ਸਕਿੰਟ ਦਾ ਤੁਹਾਨੂੰ ਇੱਥੇ ਦਾਰੂ ਦੀ ਵੀ ਪਰਮਿਸ਼ਨ ਕਿਤੇ ਨਹੀਂ ਹੋਈ ਹੈ ਹੈ ਨਹੀਂ ਆਪ ਪਰਮਿਸ਼ਨ ਕਿਨੇ ਦਿੱਤੀ ਗੱਲ ਪੁੱਛੀ ਦੀ ਇਹਨਾਂ ਨੂੰ ਪੁੱਛੋ ਪਰਮਿਸ਼ਨ ਕਿਨੇ ਦਿੱਤੀ ਆ ਭੱਜਣਾ ਕਿੰਨਾ ਇੱਧਰ ਆ ਇੱਕ ਮਿੰਟ ਵੀ ਤੁਹਾਨੂੰ ਪਤਾ ਨਹੀਂ ਇੱਥੇ ਹੁੰਦਾ ਕੀ ਪਿਆ ਹੈਂ ਬੇਚਨ ਦੀ ਲੱਗ ਗਾਲਾ ਤੁਸੀਂ ਯਾਰ ਤੁਸੀਂ ਦੇਖੋ ਇਹ ਹੱਤਾ ਬਣਾਇਆ ਹੋਇਆ ਹੈ ਤੁਸੀਂ ਆਹ ਠੇਕੇ ਦਾ ਮਾਲਕ ਗੇਰੌਰ ਦੇ ਬਾਵਾ ਹਸਪੀਟਲ ਕੋ ਠੇਕਾ ਹੈ ਤੇ ਆ ਇੱਧਰ ਆ ਇੱਧਰ ਇੱਕ ਮਿੰਟ ਇੱਧਰ ਇੱਥੇ ਕੀ ਕਰਨ ਆਇਆ ਤੁਸੀਂ ਇੱਥੇ ਕੀ ਕਰਨ ਆਇਆ ਤੁਸੀਂ ਕੋਜ ਨੇ ਮੇਂ ਚਪੇੜਾ ਮਾਰੂ ਸਮੈਲ ਮੇਰੇ ਮੂੰਹ ਚੋਂ ਆ ਰਹੀ ਆ ਦਾਰੂ ਪੀਂਦਾ ਆਇਆ ਸੀ ਨਾ ਇਹ ਡੇਕੀ ਹੱਤਾ ਆ ਇਹ ਹੱਤਾ ਹੈ ਕਿੱਤ ਕਿਹੜੇ ਗਾਓ ਤੋਂ ਆਇਆ ਤੂੰ ਇਹ ਕਰਨਾ ਤੇ ਇੱਥੇ ਤੂੰ ਕੀ ਗੱਲ ਆਇਆ ਦਾਰੂ ਪੀਂਦਾ ਆ ਆ ਦੇਖ ਲਓ ਉੱਤੇ ਕੰਮ ਕਰਨ ਆਏ ਆ ਆਹ ਤੇ ਆ ਚਿਕਨ ਗਾਰਨ ਨੂੰ ਖੋਲਿਆ ਤੁਸੀਂ ਹੱਤਾ ਬਣਾਇਆ ਵੀ ਇੱਥੇ ਹੈ ਅੰਦਰ ਬਿਠਾ ਗਏ ਵੀ ਨਹੀਂ ਤੁਸੀਂ ਰੋਡ ਦੇ ਉੱਤੇ ਆ ਇੱਥੇ ਕੋਈ ਨਾ ਬਾਦ ਚ ਗਵਾਦਾਤਾ ਹੋ ਜਾਂਦੇ ਮੁੰਡੇ ਬੱਚੇ ਗਿਆ ਬੰਦ ਰੂਪੀ ਗਿਆ ਬਾਦਦਾਤਾ ਕਰਦੇ ਜੰਗਵਾਰ ਹੈਗੇ ਤੁਸੀਂ ਇਹ ਇਹ ਹਾਲਾਤ ਨੇ ਮੈਂ ਬੇਨਤੀ ਕਰਨਾ ਚਾਹੁੰਨਾ ਪ੍ਰਸ਼ਾਸਨ ਨੂੰ ਵੀ ਜੇ ਤੁਸੀਂ ਇਸ ਗੰਝਾ ਕੱਸੋਗੇ ਤੇ ਬੇਨਤੀ ਆ ਹੱਥ ਬਨ ਕੇ ਤੁਹਾਡੇ ਅਸੀਂ ਸਲੂਟ ਕਰਾਂਗੇ ਤੁਹਾਡੇ ਇਸ ਕੰਮ ਨੂੰ ਹੱਥਾ ਬਣਾਓ ਹਾਤੇ ਦੇ ਅੰਦਰ ਆ ਤੁਸੀਂ ਦੇਖ ਸਕਦੇ ਹੋ ਇੱਥੇ ਪੂਰੀ ਭੀੜ ਲੱਗੀ ਤੁਹਾਡੇ ਸਾਹਮਣੇ ਕਿੱਦਾਂ ਬੱਚੇ ਨੇ ਹੈਂ ਇਹਨਾਂ ਨੂੰ ਰੋਕੋ ਇੱਥੇ ਕੋਈ ਧੀ ਭੈਣ ਲੰਗਦੀ ਹੋਵੇ ਜਾਂ ਕੋਈ ਇਹਨਾਂ ਨੇ ਆਪਣੀ ਖੱਪਖਾਨੀ ਕਰ ਦੇਣੀ दारू ਪੀ ਕੇ ਜਾਓ ਜੀ ਇਹਨੇ ਬੰਦਿਆ ਦੇਖੋ ਆ ਦੇਖੋ ਕਿਦਾ ਬੋਲਦੇ ਨੇ ਵਿੱਚੋਂ ਲੇਡੀਜ਼ ਵੀ ਆਈਆਂ ਨੇ ਆਹਾਂ ਆਹਾਂ ਲੰਘ ਆਇਆ ਇੱਥੇ ਨਾਲ ਦੇ ਘਰ ਵਾਸਤੇ ਨੇ ਫੈਮਿਲੀਆ ਨੇ ਇਹ ਜਿੰਨਾ ਜਗਾ ਠੇਕੇ ਖੋਲੇ ਹੋਏ ਨੇ ਆਪਾਂ ਇਹ ਨਹੀਂ ਕਹਿੰਦੇ ਉਹ ਆਪਣੀ ਉਹਨਾਂ ਦੀ ਆਪਣੀ ਪਾਲਿਸੀ ਆ ਪਰ ਇਹ ਚੀਜ਼ ਰੋਕਣੀ ਕੌਣ ਰੋਕੂਗਾ ਆਪਾਂ ਕਹਿੰਦੇ ਚਿੱਟਾ ਰੋਕਿਆ ਸਭ ਕੁਝ ਰੋਕਿਆ ਇਹ ਵੀ ਰੋਕਣਾ ਸਾਡਾ ਫਰਜ਼ ਬਣਦਾ ਆ ਇੱਕ ਮਿੰਟ ਨੂੰ ਲੱਗਿਆ ਵੀਰ ਜੀ ਕਿੰਦਾ ਜਣਾ ਲੋੜ ਹੀ ਸﻢ ਕਿ ਮਟੜਾ ਲੱਗਿਆ ਰਹਿੰਦਾ ਮੈਂ ਇੱਥੇ ਬਾਹਰ ਹੀ ਟੇਕੇ ਦੇ ਵੇਚਦੇ ਉੱਥੇ ਨਹੀਂ ਨਹੀਂ ਉਹ ਇੱਥੇ ਪੀ ਜਾਂਦੇ ਤੁਸੀਂ ਜਾ ਕੇ ਕਿਤੇ ਅੰਦਰ ਪੀ ਇਹਦੇ ਅੰਦਰ ਜਗ੍ਹਾ ਬਣਾਓ ਇੱਥੇ ਬੈਠ ਕੇ ਇੱਥੇ ਆਪਾਂ ਇੱਥੇ ਪੀ ਯਾਰ ਭਰਾਵਾ ਦਿੰਨ ਵਾਰ ਦਾ ਤਾਂ ਹੋ ਗਿਆ ਇੱਕ ਮੁੰਡਾ ਮਾਰਦਾ ਪ੍ਰਵਾਸੀ ਨੇ ਠੀਕ ਹੈ ਇੱਕ ਬੱਚੇ ਨੂੰ ਚੱਕ ਕੇ ਲੈ ਗਏ ਨੇ ਇੱਕ ਕੁੜੀ ਨਾਲ ਗਲਤ ਰੇਪ ਕਰਕੇ ਮਾਰਦਾ ਹੁਣ ਦੱਸੋ ਇਹਦੀ ਜ਼ਿੰਮੇਵਾਰ ਕੌਣ ਉਹ ਜਿੱਤਾਂ ਦੇ ਲਾਉਂਦੇ दारू ਹੀ ਪੀਂਦੇ ਨੇ ਹੁਣ ਇਹ ਦੱਸੋ ਇਹਦੀ ਜ਼ਿੰਮੇਵਾਰ ਕੌਣ ਆਏ ਇਹ ਆਪ ਬੇਨਤੀ ਆ ਕਿ ਹੁਣੇ ਇੱਥੇ ਇਹਨਾਂ ਨੇ ਸਾਰਾ ਯੂਪੀ ਬਿਹਾਰ ਬਣਾਇਆ ਪਿਆ ਆਪਣੇ ਹਿਸਾਬ ਨਾਲ ਇਹਾ ਮੰਨਿਆ ਇਹ ਪੰਜਾਬ ਦੇ ਵਿੱਚ ਇਹ ਹਰਕਤਾਂ ਨਹੀਂ ਹੁੰਦੀਆਂ ਸੀਗੀਆਂ ਕਿਉਂਕਿ ਕੋਈ ਵਜ੍ਹਾ ਨਹੀਂ ਹੁੰਦੀ ਸੀ ਕੋਈ ਤਕਰੀਰ ਹੁੰਦੀ ਸੀ ਤੇ ਇਹ ਤਾਂ ਇੱਥੇ ਤੁਸੀਂ ਦੇਖੋ ਹੁਣੇ ਭੀੜ ਲੱਗੀ ਹੋਈ ਸੀ ਏ ਠੇਕੇ ਉੱਤੇ ਇਹ ਗਿਲ ਰੋਡ ਪਾਵਾ ਹਸਪੀਟਲ ਦੇ ਬਾਹਰ ਠੇਕਾ ਉਹਦੀ ਗੱਲ ਕਰਦੇ ਤੇ ਮੈਂ ਦੱਸ ਰਾ ਜਾਣਾ ਵੀਰੇ ਗੱਲ ਸੁਣੋ ਉੱਤੇ ਮੈਨੂੰ ਹੁਣੇ ਇੱਥੇ ਭੀੜ ਲੱਗੀ ਨਾ ਮੈਂ ਨਾਲ ਹੀ ਨਾ ਮੈਂ ਭਾਈ ਜੀ ਤੁਸੀਂ ਵੀ ਬੇਇਨਤੀ ਹੈ ਤੁਹਾਡੇ ਅਕੇ ਕਿਉਂਕਿ ਇੱਥੇ ਦੇਖੋ ਉਹਨੇ ਪੂਰੀ ਭੀੜ ਲੱਗੀ ਦੀ ਇੱਥੇ ਧੀਆਂ ਭੈਣਾਂ ਲੱਗਦੀਆਂ ਨੇ ਕੋਈ ਜ਼ਿੰਮੇਵਾਰ ਹੈਗਾ ਆਪਾਂ ਤੁਸੀਂ ਕਮਾਈ ਕਰਦੇ ਹੋ ਮਨਦੇ ਆ ਅਸੀਂ ਤੁਹਾਨੂੰ ਬੋਮਾਈ ਨੂੰ ਨਹੀਂ ਕਿਸੇ ਚੀਜ਼ ਨੂੰ ਨਹੀਂ ਰੋਕਦੇ ਅਸੀਂ ਇਹ ਨਹੀਂ ਰੋਕਦੇ ਤੁਸੀਂ ਬੰਦ ਕਰ ਦੋ ਅਸੀਂ ਇਸ ਚੀਜ਼ ਨੂੰ ਰੋਕਦੇ ਜਿਹੜਾ ਇੱਥੇ ਲੱਗਿਆ ਹੁੰਦਾ ਉਹਨੇ ਦਿਨ ਚਾਰ ਵਾਰ ਦਾਤਾ ਹੋ ਗਿਆ ਹੁਣ ਕੀ ਪਤਾ ਹੁਣ ਇੰਨਾ ਵੇ ਸਹੀ ਪ੍ਰਵਾਸੀਆ ਕਰਕੇ ਕਈ ਬੁੱਧੇ ਬੰਦਨਾਮ ਬੁੱਧੇ ਬੈਠੇ ਪਏ ਕੀ ਇਹ ਵਾਰ ਦਾਤਾ ਕਰਦਾ ਅਸੀਂ ਤਾਂ ਕਹਿੰਦੇ ਅੰਦਰ ਬਹਿ ਕੇ ਪੀਓ ਆਰਾਮ ਨਾਲ ਤਸਵੀਰਾਂ ਵੀ ਤੁਮਾਂ ਦੇ ਅੰਦਰ ਬਿਠਾ ਕੇ ਪੀਆ ਇਹਦਾ ਪਰ ਇਹ ਬਾਹਰ ਦੇ ਨਹੀਂ ਕੀ ਕਰੀ ਖਿਲਾਓ ਇੱਥੋਂ ਤੁਹਾਨੂੰ ਬੁਲਾ ਕੇ ਪਿਜਾਓ ਇੱਥੇ ਕਿ ਦਾਰੂ ਲੈ ਕੇ ਨਿਕਲੋ ਇੱਥੋਂ ਇਹ ਠੀਕ ਹੈ ਤੁਹਾਡਾ ਫਰਮ ਬਣਦਾ ਨਾ ਘਰੇ ਜਾ ਕੇ ਪੀਣ ਖਰਾਬ ਕਰਨੀ ਹੈ ਕਿ ਬਣਾਉਣੀ ਹੈ ਸਾਈਡ ਰੋਡ ਤੇ ਇਹ ਬੇਨਤੀ ਹੈ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਹੈ ਆਪਣੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਪ੍ਰਸ਼ਾਸਨ ਵੀ ਇਹ ਵੀਡੀਓ ਦੇਖਦਾ ਹੋਊਗਾ ਕਿ ਇਹ ਇਹ ਜਿਹੜੇ ਠੇਕਿਆਂ ਦੇ ਬਾਹਰ ਡੱਡੇ ਡੇ ਮੇਲੇ ਲੱਗੇ ਹੁੰਦੇ ਨੇ ਮੇਰੀ ਬੇਨਤੀ ਹੈ ਉਹਨਾਂ ਨੂੰ ਆਪ ਮਹਾਰੇ ਆ ਕੇ ਜਿਹੜੇ ਪੀਸੀਆਰ ਭੇਜ ਕੇ ਮੁਲਾਜ਼ਮ ਭੇਜ ਕੇ ਥਾਣੇ ਜਾਂ ਚੌਕੀ ਦੇ ਉਹਨਾਂ ਨੂੰ ਆਪ ਤੁਸੀਂ ਭਜਾਓ ਉਸ ਤੋਂ ਨਹੀਂ ਤੇ ਫਿਰ ਆਪਣੇ ਹਿਸਾਬ ਨਾਲ ਅਸੀਂ ਕਾਰਵਾਈਆਂ ਕਰਾਂਗੇ ਜੇ ਗਿਲ ਰੋਡ ਜੇ ਗਿਲ ਰੋਡ ਹਸਪਤਾਲਾਲਾ ਮੋੜ ਇੱਕ ਤੁਹਾਨੂੰ ਨਜ਼ਾਰਾ ਦਿਖਾਈ ਆ ਜੋ ਮੇਰੇ ਨਾਲ ਹਾਲੀਵੁੱਡ ਨੇ ਜਿੱਥੇ ਪਾਸੇ ਆਪਾਂ ਦੇਖਦੇ ਪਏ ਸੀਮਨਸ਼ੇਰ 55 ਕੱچے ਆ ਕਹਿੰਦਾ ਇੱਥੇ ਨਹੀਂ ਹੋਰ ਵੀ ਕਈ ਚੀਜ਼ਾਂ ਤੁਹਾਨੂੰ ਦੱਸਦੇ ਆ ਉਹ ਪੁਛੇ ਕਰਕੇ ਰੌਲਾ ਚੱਲਿਆ ਹੋ ਗਿਆ ਕਿ 22 ਬੰਦੇ ਲਾਪਤਾ ਹੋ ਗਏ ਉਹ ਲਾਪਤਾ ਹੋਣ ਦੀ ਅਸੀਂ ਤੁਹਾਨੂੰ ਦੱਸਦਾ ਕੀ ਆ ਕਿ ਬੰਦੇ ਮਾਰ ਕੇ ਸੱਡ ਰਹੇ ਨੇ ਪਤਾ ਨਹੀਂ ਆਪਾਂ ਦੱਸ ਦਿੰਦੇ ਆ ਆਹ ਦੇਖੋ ਠੀਕਾ ਕੇ ਦੋੜ ਦੇ ਆ ਤੁਸੀਂ ਕਿਹਾ ਆਹ ਦੇਖੋ ਇਹਨਾਂ ਨੇ ਇੱਥੇ ਹੱਤਾ ਬਣਾਇਆ ਹੋਇਆ ਆ ਲਾਈ ਇੱਕ ਮਿੰਟ ਕਿੱਥੇ ਵਗੇ ਜਾਇਉਣਾ ਉਹ ਬੜਾ ਦੇਖੋ ਆ ਇਹਨਾਂ ਨੇ ਹੱਤਾ ਬਣਾਇਆ ਹੋਇਆ ਫਿਰ ਕਹਿੰਦੇ ਨੇ ਇਹ ਦਾਰੂ ਆ ਪੀ ਕੇ ਰਾਤ ਨੂੰ ਜਿਹੜੀ ਵਾਰ ਲੱਤਾਂ ਹੁੰਦੀਆਂ ਨੇ ਕਿੱਦਾਂ ਹੁੰਦੀਆਂ ਨੇ ਮੰਨਿਆ ਇਹ ਦਿਹਾੜੀ ਕਰਕੇ ਆਉਂਦੇ ਆ ਤੁਸੀਂ ਦੇਖੋ